ਪੈਗ ਲਾਈਦਾ ਬਾਈ, ਵਧੀਆ ਲਾਈਦਾ।
ਅੱਛਾ।
ਪਹਿਲੀ ਗੱਲ ਤਾਂ ਮੈਂ ਵੱਡਾ ਗੀਤਕਾਰ ਹੋਇਆ ਹੀ ਨਹੀਂ।
ਅੱਛਾ।
ਦੂਜੀ ਗੱਲ, ਮੈਂ ਗੁੱਸੇ ਨਹੀਂ ਹੋਇਆ, ਮੇਰਾ ਰਿਕਾਰਡ ਮੈਂ ਲੜਿਆ ਕਿਸੇ ਨਾਲ ਨਹੀਂ ਅੱਜ ਤੱਕ।
ਅੱਛਾ।
ਮੈਂ ਪਹਿਲਾ ਬੰਦਾ ਜਿਹੜਾ Miss Pooja ਦੇ ਸਿਰ ਤੇ ਐਂ ਹੱਥ ਰੱਖਦਾ ਸੀ, ਸ਼ਾਇਦ ਕਿਸੇ ਨੇ ਨਹੀਂ ਰੱਖਿਆ।
ਹੂੰ। ਅੱਛਾ।
ਇੱਕ ਸਾਡਾ ਪੇਂਡੂ ਪ੍ਰੀਤ ਬਰਾੜ, ਬੜਾ ਕਰਾਰਾ ਪੂਤਨਾ, ਉਹ ਪੂਤਨਾ ਰਿਟਰਨ ਸੀ ਨਾ।
ਹੂੰ। ਹੂੰ।
ਰੇਤ ਵਾਲੀ ਬਾਈ ਨੇ ਪਹਿਲਾ ਗੀਤ ਮੇਰਾ ਰਿਕਾਰਡ ਕੀਤਾ ਸੀ, ਉਹ ਕੈਸਟ ਸੀ ਵਿਹੜਾ ਬਾਬਲ ਦਾ।
ਹੂੰ। ਅੱਛਾ, ਹਨਾ।
ਵੱਡੇ ਕਲਾਕਾਰ ਸਾਰੇ ਵੱਡੇ ਛੋਟੇ ਬਰਾਬਰ ਹੀ ਹੁੰਦੇ ਨੇ, ਕਿਸਮਤ ਆ ਜਿਹਦੀ ਹੋ ਜੇ ਵੱਡੀ।
ਹੂੰ।
ਦੀਪਕ ਢਿੱਲੋਂ ਦਾ ਪਹਿਲਾ ਆਇਆ ਸੀ ਜੋ ਟੇਪ ਪ੍ਰਿਆ 'ਚ, ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ ਮਣ ਕੇ ਟੁੱਟਦੇ ਜਾਂਦੇ ਆ।
ਠੀਕ ਹੈ।
ਹੁਣ ਬਾਈ ਆ ਮੇਰਾ ਬੱਬੂ ਬਰਾੜ, ਉਹ ਤੋਂ ਗੀਤ ਲੈਣਾ ਹੋਵੇ ਉਂਗਲੀ ਖੜੀ ਕਰਦਾ ਬਾਈ ਦਾ, ਅਗਲਾ ਆਪੇ ਸਮਝ ਜਾਂਦਾ।
ਹੂੰ। ਅੱਛਾ, ਠੀਕ ਹੈ।
ਇੱਕ ਮਿਸਟੇਕ ਮੇਰੇ ਤੋਂ ਅਮਰਤ ਬਰਾੜ ਨੇ ਕਰਾਈ ਸੀ, ਉਹ ਮੈਨੂੰ ਭੁੱਲਦੀ ਨਹੀਂ ਸੀ।
ਅੱਛਾ। ਹੂੰ।
ਕਹਿੰਦਾ ਫੀਲਿੰਗ ਨਹੀਂ ਆਉਂਦੀ, ਡਲਹੌਜੀ ਚੱਲਾਂਗੇ, ਗਾਣਾ ਇੱਕ ਵੀ ਨਹੀਂ ਲਿਖਿਆ ਉਹਨੇ।
ਹੂੰ। ਹੂੰ।
ਉਹ ਐਸ ਐਮ ਏ ਵਾਲੇ ਵੀ ਉਹ ਵੀ ਔਖੇ ਸੀ, ਪੂਰੀ ਵੀ ਔਖਾ ਸੀ ਸਾਰੇ, ਹਨਾ ਸੀਗੇ।
ਹੂੰ।
ਚਲੋ ਉਹ ਉਹ ਕੰਮ ਆ, ਉਹਨਾਂ ਨੇ ਆਪਦਾ ਕਰਨਾ, ਆਪਾਂ ਆਪਦਾ ਕਰਦੇ ਰਹੇ।
ਹੂੰ।
ਐਵੇਂ ਆ ਜਿਵੇਂ ਗਲ ਪੈਣਾ ਹੁੰਦਾ ਨਾ, ਆਪਣੇ ਕੋਲੇ ਉਹ ਹੈ ਨਹੀਂ ਗੱਲ।
ਹਾਂ।
ਮੈਂ ਨਹੀਂ ਚਾਹੁੰਦਾ ਆਪਾਂ ਕਿਸੇ ਦੇ ਗਲ ਪਈਏ ਤੇ ਕੋਈ ਸਾਡੇ ਗਲ ਪਵੇ।
ਅੱਛਾ, ਤੁਸੀਂ ਸਿਆਣੇ ਕਹਿੰਦੇ ਐ ਵੀ ਜਿਹੜਾ ਕਹਿੰਦੇ ਨਾ ਮਰਦ ਔਰ ਜਿਵੇਂ ਕਹਿੰਦੇ ਘੋੜੇ ਤੇ ਜਿਹੜੀ ਆ ਜਵਾਨੀ ਸਦਾ ਰਹਿੰਦੀ ਹੈ, ਉਸੇ ਤਰ੍ਹਾਂ ਜਿਹੜਾ ਗੀਤਕਾਰ ਹੈ ਉਹਦਾ ਦਿਲ ਸਦਾ ਜਵਾਨ ਰਹਿੰਦਾ ਹੈ। ਭਾਵੇਂ ਇਹਨਾਂ ਨੇ ਵਾਲਾਂ ਤੇ ਕਲਫ ਲਾਈ ਆ, ਪਰ ਅੰਦਰੋਂ ਇਹਨਾਂ ਦਾ ਦਿਲ ਪੂਰਾ ਜਵਾਨ ਆ। ਇਹ ਨੇ ਸੁੱਖਾ ਅਠੱਤੀ ਵਾਲਾ ਜੀ, ਬੜੇ ਸੋਹਣੇ ਬਾਕਮਾਲ ਗਾਣੇ ਲਿਖੇ ਆ। ਅੱਜ ਸਾਡੇ ਡਿੱਕੇ ਚੜ ਗਏ, ਇਹਨਾਂ ਦਾ ਜਨਮ ਦਿਨ ਵੀ ਹੈ। ਬਾਈ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਹਾਲ ਚਾਲ ਨੇ ਜੀ?
ਹਾਲ ਬਹੁਤ ਵਧੀਆ, ਬਹੁਤ।
ਅੱਛਾ, ਸੁੱਖਾ ਅਠੱਤੀ ਵਾਲਾ ਜਿਵੇਂ ਨਾ ਵੇਖਣ ਦੇ ਵਿੱਚ ਇੱਕ ਖਾੜਕੂ ਜਿਹਾ ਬੰਦਾ ਲੱਗਦਾ ਹੁੰਦਾ ਵੀ ਜਿਵੇਂ ਕੋਈ ਅਠੱਤੀ ਨੰਬਰ ਹੋਵੇ, ਵੇਖਣ 'ਚ ਐਂ ਜਿਵੇਂ ਡਾਕੂ ਮੋਹਨ ਸਿੰਘ ਹੋ ਗਿਆ।
ਹੂੰ ਹੂੰ
ਪਹਿਲਾਂ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਕੋਈ ਖੰਖਾਰ ਜਿਹਾ ਬੰਦਾ ਹੋਣਾ। ਇਹ ਨਾਂ ਦੇ ਪਿੱਛੇ ਦੀ ਸਟੋਰੀ ਕੀ ਹੈ?
ਨਾ ਬਾਈ, ਸਾਡਾ ਰਾਜਸਥਾਨ ਚ ਪਿੰਡ ਆ ਅਠੱਤੀ ਆਰ ਬੀ, ਬਸ ਉਹੀ ਚਾਅ ਜਿਹਾ ਸੀਗਾ ਵੀ ਆਪਣਾ ਪਿੰਡ ਦੇ ਨਾਲ ਜੁੜ ਜੇ ਨਾਲ ਤਾਂ ਸੁੱਖਾ
ਠੀਕ ਹੈ। ਅੱਛਾ, ਉਹ ਮੈਨੂੰ ਲੱਗਦੀ ਹੈ ਨਾ ਉੱਥੇ ਸ਼ਾਇਦ ਨਾਲਿਆਂ ਨੂਲਿਆਂ ਦੇ ਸਿਰ ਤੇ ਹੈ ਨਾ, ਨਹਿਰਾਂ ਦੇ ਮੋਘਿਆਂ ਦੇ ਸਿਰ ਤੇ ਨੰਬਰ ਹੈ।
ਨਹਿਰਾਂ ਦੇ ਮੋਘਿਆਂ ਮੋਘਿਆਂ ਦੇ। ਹੂੰ
ਤੇ ਜਿਵੇਂ ਤੁਹਾਡਾ ਪਿੰਡ ਅਠੱਤੀ ਵਾਲਾ, ਤੁਸੀਂ ਰਾਜਸਥਾਨ ਦੇ ਹੋ, ਫਿਰ ਪੰਜਾਬ ਲੁਧਿਆਣੇ ਵਾਲੇ ਕਲਾਕਾਰਾਂ ਨਾਲ ਸੰਪਰਕ ਕਿਵੇਂ ਬਣਦਾ ਹੈ?
ਅਸੀਂ ਆਏ ਹੋਏ ਲਾਇਲਪੁਰ ਦੀ ਬਾਰ ਚੋਂ, ਲੁਧਿਆਣੇ ਰਾਮਗੜ੍ਹ ਸਾਡਾ ਪਿੰਡ ਪੁਰਾਣਾ, ਮਾਂਗਟ ਅਸੀਂ ਹੈਗੇ, ਜੰਪਲ ਪੰਜਾਬ ਦੇ ਆ, ਖੂਨ ਚ ਪੰਜਾਬੀ ਆ, ਡੀ ਐਨ ਏ ਚੋਂ ਪੂਰੇ ਗੂੜੇ ਪੰਜਾਬੀ ਆ।
ਅੱਛਾ। ਹੂੰ।
ਬਸ
ਅੱਛਾ, ਇਹ ਪੈ ਗੀਤਕਾਰੀ ਦੀ ਜਿਹੜੀ ਸ਼ੁਰੂਆਤ ਹੈ ਤੇ ਇਹ ਕਦੋਂ ਕੁ ਲੱਗੀ, ਨਾਲ ਨਾਲ ਕੀ ਕੰਮਕਾਰ ਕਰਦੇ ਸੀ, ਇਹਦੇ ਬਾਰੇ ਵੀ ਥੋੜਾ ਦੱਸੋ।
ਗੀਤਕਾਰੀ ਦਸਵੀਂ ਕਲਾਸ ਪੜ੍ਹਦਾ ਸੀ ਮੈਂ, ਉਦੋਂ ਸ਼ੁਰੂਆਤ ਹੋ ਗਈ।
ਅੱਛਾ।
ਤੇ ਮੇਰੇ ਖਿਆਲ ਪਾਲੀ ਰੇਤ ਵਾਲੀ ਬਾਈ ਨੇ ਪਹਿਲਾ ਗੀਤ ਮੇਰਾ ਰਿਕਾਰਡ ਕੀਤਾ ਸੀ, ਉਹ ਕੈਸਟ ਸੀ ਵਿਹੜਾ ਬਾਬਲ ਦਾ।
ਹੂੰ। ਅੱਛਾ।
ਉਸ ਉਸ ਮੇਰੇ ਗੀਤ ਤਾਂ ਜੋ ਸੀ ਸੀ, ਪਰ ਪ੍ਰਾਪਤੀ ਮੇਰੀ ਇਹ ਸੀ ਕਿ ਬੀ ਸਾਈਡ ਦਾ ਸੱਤਵਾਂ ਗਾਣਾ ਮੇਰਾ ਸੀ ਤੇ ਅੱਠਵਾਂ ਲਾਲ ਚੰਦ ਯਮਲਾ ਜੱਟ ਜੀ ਨੇ ਲਿਖਿਆ ਹੋਇਆ ਸੀ।
ਹੂੰ। ਬਾਕਮਾਲ।
ਪਹਿਲੀ ਹਾਜ਼ਰੀ ਉੱਥੇ ਲੱਗੀ ਸੀ।
ਅੱਛਾ, ਤੇ ਉਸ ਤੋਂ ਬਾਅਦ ਅੱਗੇ ਕਿਹੜੇ ਜਿਹੜੇ ਵੱਡੇ ਕਲਾਕਾਰ ਸੀ ਜਿਨ੍ਹਾਂ ਦੇ ਨਾਲ ਤੁਸੀਂ ਫਿਰ ਪੇਸ਼ਕਾਰੀਆਂ ਕਰੀਆਂ? ਕਿਉਂਕਿ ਉਦੋਂ ਮੈਨੂੰ ਲੱਗਦੀ ਪੇਸ਼ਕਾਰ ਦਾ ਵੀ ਬੜਾ ਚਾਅ ਹੁੰਦਾ ਸੀ, ਪ੍ਰੀਆ ਕੰਪਨੀ ਤੇ ਪੇਸ਼ ਕਰਦੇ ਨੇ, ਗੋਇਲ ਕੰਪਨੀ ਤੇ ਪੇਸ਼ ਕਰਦੇ ਨੇ, ਹਨਾ?
ਵੱਡੇ ਕਲਾਕਾਰ ਸਾਰੇ ਵੱਡੇ ਛੋਟੇ ਬਰਾਬਰ ਹੀ ਹੁੰਦੇ ਨੇ, ਕਿਸ ਪਤਾ ਜਿਹਦੀ ਹੋ ਜੇ ਵੱਡੀ।
ਹੂੰ।
ਦੀਪਕ ਢਿੱਲੋਂ ਦਾ ਪਹਿਲਾ ਆਇਆ ਸੀ ਜੋ ਟੇਪ ਪ੍ਰੀਆ 'ਚ, ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ ਮਣ ਕੇ ਟੁੱਟਦੇ ਜਾਂਦੇ ਆ।
ਠੀਕ ਹੈ। ਹੂੰ।
ਸੋ ਉੱਥੋਂ ਫਿਰ ਆਪਣਾ ਉਹ ਲਾਇਸੈਂਸ ਬਣ ਗਿਆ।
ਹੂੰ।
ਫਿਰ ਬਾਈ ਬਲਕਾਰ ਸਿੱਧੂ ਦੀ ਤੂੰ ਮੇਰੀ ਖੰਡ ਮਿਸ਼ਰੀ, ਬਾਈ ਹਰਦੇਵ ਬਾਈ ਰੰਗਰ ਚੇਤੇ ਆਉਂਦਾ ਪਿਆਰ, ਤਾਂ ਧਰਮਪ੍ਰੀਤ ਟੁੱਟੀਆਂ ਤਰਾਕ ਕਰਕੇ, ਧੀਰਾ ਬਰਾੜ ਘੋੜੀਆਂ ਕਬੂਤਰਾਂ ਨੇ ਪੱਟਤੇ ਪੁੱਤ ਸਰਦਾਰਾਂ ਦੇ, ਇੱਕ ਸਾਡਾ ਪੇਂਡੂ ਪ੍ਰੀਤ ਬਰਾੜ ਬੜਾ ਕਰਾਰਾ ਪੂਤਨਾ, ਉਹ ਪੂਤਨਾ ਰਿਟਰਨ ਸੀ ਨਾ।
ਹੂੰ। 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 ਹੂੰ।
Miss Pooja ਦੀ ਬ੍ਰੈਥਲੈਸ ਤੀਸਰੀ ਤੋਂ ਆਈ ਸੀ।
ਹੂੰ।
ਸੋ ਚੱਲ ਪਿਆ ਕੰਮ ਏਦਾਂ ਹੀ।
ਅੱਛਾ ਜੀ, ਇਹ ਜਿਹੜਾ ਘੋੜੀਆਂ ਕਬੂਤਰ ਨੇ, ਇਹਨੇ ਗਾਣੇ ਨੇ ਧੀਰੇ ਨੂੰ ਵੀ ਬਹੁਤ ਬਾਈ ਨੂੰ ਵੱਡਾ ਕਰਿਆ ਸੀ ਗਾਣੇ ਨੇ।
ਉਹ ਬੰਦਾ ਦਿਲਦਾਰ ਹੈ, ਉਹਨੇ ਵੱਡਾ ਹੋਣਾ ਹੀ ਸੀ,
ਹੂੰ। ਅੱਛਾ।
ਵਧੀਆ ਰਿਹਾ।
ਅੱਛਾ, ਕਈ ਵਾਰੀ ਨਾ ਐ ਹੁੰਦਾ ਵੀ ਗੀਤਕਾਰ ਹੁੰਦੇ ਨੇ ਜਿਹੜੇ, ਇਹਨਾਂ ਦਾ ਵੀ ਇੱਕ ਪੈਮਾਨਾ ਹੁੰਦਾ, ਜਦੋਂ ਵੱਡੇ ਹੋ ਜਾਂਦੇ ਨੇ ਫਿਰ ਮਾੜਿਆਂ ਦੀ ਗੱਲ ਨਹੀਂ ਸੁਣਦੇ, ਜਦੋਂ ਆਪ ਥੋੜੀ ਜਿਹੀ ਦੁਨੀਆ ਤੋਂ ਗਾਇਬ ਹੋ ਜਾਂਦੇ ਨੇ ਫਿਰ ਕਹਿੰਦੇ ਨੇ ਮੇਰੀ ਉਹਦੇ ਨਾਲ ਨਾਰਾਜ਼ਗੀ ਸੀ। ਤੁਸੀਂ ਫਿਰ ਪੈਮਾਨਾ ਕੀ ਰੱਖਿਆ? ਸਭ ਨੂੰ ਵਧੀਆ ਮਿਲਦੇ ਸੀ ਜਾਂ ਫਿਰ ਤੁਸੀਂ ਵੀ ਕੋਈ ਤੁਹਾਡਾ ਪੈਮਾਨਾ ਸੀ?
ਪਹਿਲੀ ਗੱਲ ਤਾਂ ਮੈਂ ਵੱਡਾ ਗੀਤਕਾਰ ਹੋਇਆ ਹੀ ਨਹੀਂ।
ਅੱਛਾ।
ਦੂਜੀ ਗੱਲ ਮੈਂ ਗੁੱਸੇ ਨਹੀਂ ਹੋਇਆ, ਮੇਰਾ ਰਿਕਾਰਡ ਮੈਂ ਲੜਿਆ ਕਿਸੇ ਨਾਲ ਨਹੀਂ ਅੱਜ ਤੱਕ।
ਅੱਛਾ।
ਤੇ ਬਾਕੀ ਯਾਰਾਂ ਦੇ ਯਾਰ ਆ ਸਾਡੇ, ਬੱਬੂ ਬਾਈ ਘੜਿਆਣੇ ਵਾਲਾ ਆੜੀ, ਅਸੀਂ ਮੈਨੂੰ ਲੱਗਦਾ ਵੀਹ ਬਾਈ ਸਾਲ ਦੇ ਆੜੀਆਂ।
ਹੂੰ। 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 ਠੀਕ ਹੈ। ਪਰ ਬੱਬੂ ਦੀ ਤਾਂ ਜਿਹੜੀ ਗੀਤਕਾਰੀ ਹੈ ਉਹਦੇ ਵਿੱਚ ਅਸਲਾ ਗਡਾਸੇ ਗਡੂਸੇ ਕਾਫੀ ਚੱਕਦਾ, ਕਦੇ ਪਰਚੇ ਕਰਾ ਦਿੰਦਾ। ਉਸ ਤੁਹਾਡੇ ਗਾਣੇ ਬੜੇ ਰੋਮਾਂਟਿਕ ਜਿਹੇ ਰਹੇ ਆ, ਫਿਰ ਇਹ ਯਾਰੀ ਦੇ ਵਿੱਚ ਕਦੇ ਫਰਕ ਨਹੀਂ ਆਇਆ ਵੀ ਬੱਬੂ ਤੋਂ ਕੋਈ ਸਿੱਖਿਆ ਨਹੀਂ ਵੀ ਯਾਰ ਮੇਰੇ ਵਾਲੇ ਗਾਣੇ 'ਚ ਵੀ ਦੋ ਚਾਰ ਅਸਲੇ ਸਿੱਟ ਲਈਏ ਇੱਧਰ?
ਨਹੀਂ, ਮੇਰਾ ਗਾਣਾ ਸੀਗਾ ਇੱਕ ਵੈਸੇ ਬੱਬੂ ਨੂੰ ਜਦੋਂ ਮੈਂ ਪਹਿਲੀ ਵਾਰੀ ਮਿਲਿਆ ਸੀ ਉਦੋਂ ਵੀ ਡੱਬ 'ਚ ਸੀਗਾ।
ਹੂੰ।
ਸੋ ਗਾਣਾ ਉਹ ਸੀ ਮੇਰਾ ਘੋੜੀਆਂ ਵਾਲਾ, ਬਾਰਾਂ ਬੋਰ ਲੰਡੀਆਂ ਵੇ ਪੱਕੀਆਂ ਤੇ ਕੱਚੀਆਂ, ਸ਼ੌਂਕ ਨਾਲ ਸੁੱਖਿਆ ਲਿਆ ਕੇ ਘਰੇ ਰੱਖੀਆਂ।
ਹੂੰ। ਹੂੰ।
ਪਰ ਫਿਤਰਤ ਜੀ ਲੜਾਈ ਵਾਲੀ ਹੈ ਨਹੀਂ ਕਰਕੇ ਉਧਰ ਨੂੰ ਜਾਂਦੇ ਨੇ, ਮੈਂ ਰੋਮਾਂਟਿਕ ਜਿਹਾ ਬੰਦਾ।
ਅੱਛਾ, ਜਿਵੇਂ ਰਾਜਸਥਾਨ ਦੇ ਵਿੱਚ ਕਹਿੰਦੇ ਮੀਂਹ ਘੱਟ ਪੈਂਦਾ ਹੈ, ਉਹ ਥੋੜਾ ਜਿਹਾ ਸੋਕਾ ਰਹਿੰਦਾ, ਫਿਰ ਤੁਹਾਨੂੰ ਕਦੇ ਪੈਸਿਆਂ ਪੱਖੋਂ ਵੀ ਸੋਕਾ ਰੱਖਿਆ ਗਾਇਕਾਂ ਨੇ?
ਬਈ ਰੱਬ ਨੇ ਨਹੀਂ ਸੋਕਾ ਰੱਖਿਆ, ਬਸ ਬੰਦਾ ਬੰਦੇ ਨੂੰ ਕੁਝ ਨਹੀਂ ਦੇ ਸਕਦਾ, ਉਹਨੇ ਦੇਣਾ।
ਅੱਛਾ, ਬਾਕਮਾਲ। ਹੂੰ।
ਉਹ ਜਿਹੜਾ ਇੱਥੇ ਲਿਖਿਆ ਉਹ ਜਾਂਦੇ ਨੇ ਕਿਤੇ।
ਅੱਛਾ, ਅਬ ਤੁਸੀਂ ਨਾ ਭਰਾਵਾਂ ਦੇ ਨਾਲ ਫਿਰ ਕਿਵੇਂ ਸੈਟਿੰਗ ਬਿਠਾਈ ਵੀ ਪ੍ਰੀਤ ਬਰਾੜ ਨੂੰ ਵੀ ਤੁਸੀਂ ਰਿਕਾਰਡ ਕਰਿਆ, ਫਿਰ ਅੰਮ੍ਰਿਤ ਬਰਾੜ ਨੂੰ ਵੀ ਰਿਕਾਰਡ ਕਰਿਆ, ਫਿਰ ਇਹ ਜਿਹੜੀ ਦੋਵਾਂ ਦੇ ਨਾਲ ਜੁਗਲਬੰਦੀ ਕਿਵੇਂ ਬਣੀ?
ਉਹਨਾਂ ਦੇ ਡੈਡੀ ਬਹੁਤ ਦਿਲਦਾਰ ਬੰਦੇ ਸੀ।
ਅੱਛਾ।
ਤਾਂ ਉਹ ਜਦੋਂ ਪ੍ਰੀਤ ਹਿੱਟ ਹੋ ਗਿਆ, ਉਹ ਕਹਿੰਦੇ ਅੰਮ੍ਰਿਤ ਉਹ ਤੂੰ ਵੀ ਦੇਖ ਲੈ ਪੁੱਤ ਕਰਕੇ ਕੰਮ।
ਹੂੰ। ਹੂੰ।
ਫਿਰ ਉਹ ਹਰਲੀਨ ਸੀ ਕੁੜੀ ਹੈ ਨਾ, ਹਰਲੀਨ ਅਖਤਰ, ਉਹਨੂੰ ਵੀ ਸ਼ਾਇਦ ਪਹਿਲੀ ਵਾਰੀ ਮੌਕਾ ਦਿੱਤਾ ਸੀ, ਟੇਪ ਕੀਤੀ ਸੀ ਤਕਦੀਰਾਂ।
ਹੂੰ। ਹੂੰ ਹੂੰ।
ਯੈਸ,
ਮੇਰੀ ਅੱਖ ਨਾਲ ਵੇਖ ਜਿਉਣ ਜੋਗਿਆ, ਤੈਨੂੰ ਦਿਲ 'ਚ ਵਸਾਈ ਫਿਰਦੀ,
ਆਏ ਹਾਏ ਹਾਏ, ਹਾਂ ਦਿਲ 'ਚ ਵਸਾਈ ਫਿਰ ਵਾਅਦਾ ਕਰਕੇ ਪੁਗਾ ਲੈ ਸੋਹੀਏ, ਸੁੱਕ ਨਹੀਂ ਗਿਆ, ਹਮ ਉੱਪਰ ਚਿਰ ਹੋ ਗਿਆ ਹੈ ਨਾ।
ਮੁੰਡਾ ਲਾਰਿਆਂ 'ਚ ਸੁੱਕ ਨਹੀਂ ਗਿਆ। ਤੁਸੀਂ ਭੁੱਲ ਜਾਂਦੇ ਹੋ, ਅਸੀਂ ਨਹੀਂ ਭੁੱਲਦੇ। ਹਾਂ।
ਉਹ ਕਹਿੰਦਾ ਸੀ ਰਾਤੀ ਸੁਪਨੇ 'ਚ ਮੇਰੇ ਆਪਾਂ ਲੈ ਲੈ ਚਾਰ ਫੇਰੇ ਨਾ।
ਹੂੰ।
ਇਦਾਂ ਗੀਤ ਸੀ ਉਹ। ਇਹ ਤੁਸੀਂ ਨਾ ਇੱਕ ਮੁੰਡਾ ਰਿਕਾਰਡ ਕਰਿਆ ਸੀ ਮੇਰੇ, ਉਹਦਾ ਗਾਣਾ ਬਹੁਤ ਮੈਨੂੰ ਚੰਗਾ ਲੱਗਦਾ, ਸੁਦੇਸ਼ ਕੁਮਾਰੀ ਨਾਲ ਸੀ, ਅੰਬਰਾਂ ਤੋਂ ਟੁੱਟਿਆ ਜਦ ਕੋਈ ਤਾਰਾ ਤੱਕਦੇ ਆ, ਆਪਣਾ ਦਿਲ ਹੀ ਟੁੱਟਿਆ ਫੇਰ ਦੁਬਾਰਾ ਤੱਕਦੇ ਆ, ਤੇਰੀ ਦੋ ਕਦਮਾਂ ਦੀ ਦੂਰੀ ਮਾਰ ਮੁਕਾਵੇ ਨੀ ਕੁੜੀਏ, ਨਾ ਪਹਿਲਾ ਪਹਿਲਾ ਪਿਆਰ ਭੁਲਾਇਆ ਜਾਵੇ ਨੀ ਕੁੜੀਏ।
ਪਤਾ ਨਹੀਂ ਮੈਨੂੰ ਇਹ ਮੇਰਾ ਗਾਣਾ ਸੀ, ਮੈਨੂੰ ਯਾਦ ਨਹੀਂ।
ਅੱਛਾ, ਤੇ ਇਹ ਗਾਣਾ ਇਹ ਜਿਹੜਾ ਤੁਸੀਂ ਮੁੰਡਾ ਇੱਕ ਲੈ ਕੇ ਆਏ ਸੀ ਮੱਟੂ ਸ਼ਾਇਦ, ਪਤਾ ਨਹੀਂ ਕੀ ਨਾਂ ਸੀ ਉਹਦਾ, ਉਹ ਮੁੰਡਾ ਨਾ ਸੁਦੇਸ਼ ਕੁਮਾਰੀ ਦੇ ਨਾਲ ਗਾਣਾ ਰਿਕਾਰਡ ਹੋਇਆ।
ਉਹ ਨਹੀਂ, ਉਹ ਸੁੱਖ ਸੰਧੂ ਸੀਗਾ, ਉਹਦੇ ਮੈਂ ਆਜ਼ਾਦੀ ਐਲਬਮ ਕੀਤੀ ਸੀ, ਬੈਕਬੈਂਚਰ ਐਲਬਮ ਗੋਇਲ ਮਿਊਜ਼ਿਕ ਤੋਂ।
ਹੂੰ, ਠੀਕ ਹੈ।
ਕੀ ਲੈਣਾ ਸੀ ਬਾਪੂ ਇਹੋ ਜਿਹੀ ਆਜ਼ਾਦੀ ਤੋਂ, ਉਸ ਉਹ ਸੀਗਾ ਉਹ
ਅੱਛਾ, ਇੱਕ ਮਨਮੋਹਨ ਸਿੱਧੂ ਨਾਲ ਵੀ ਤੁਸੀਂ ਕਰਿਆ ਕੰਮ?
ਮੋਟਰ ਟੂ।
ਹਾਂ।
ਹੂੰ
ਅੱਛਾ, ਫਿਰ ਉਹ ਮੋਟਰ ਦਾ ਖਿਆਲ ਕਿਵੇਂ ਆਇਆ ਤੁਹਾਡੇ ਮਨ 'ਚ?
ਉਹ ਕਹਿੰਦੇ ਟਾਈਟਲ ਅਸੀਂ ਮੋਟਰ ਟੂ ਰੱਖਣਾ।
ਠੰਡੀ ਛਾਂ ਤੋਂ ਸੇਕ ਮਾਰਦਾ ਅੱਗ ਦਾ ਮੋਟਰ ਤੇ, ਬਿਨ ਤੇਰੇ ਹੁਣ ਜੀ ਮੇਰਾ, ਇਹੀ ਹੈ ਨਾ ਗਾਣਾ ਦੇਖੋ।
ਹਾਂਜੀ, ਹੁਣ ਜੀ ਆਹ ਲੱਗਦਾ ਮੋਟਰ ਤੇ, ਯਾਦ ਤੇਰੇ ਵਿੱਚ ਅੱਜ ਵੀ ਬੱਲਬ ਜਗਦਾ ਮੋਟਰ ਤੇ।
ਹਾਂ ਦੇਖੋ, ਪਰ ਉਦੋਂ ਬਾਅਦ ਕਦੇ ਮਨਮੋਹਨ ਨੇ ਗਿਲਾ ਨਹੀਂ ਕਰਿਆ ਵੀ ਜਿਵੇਂ ਕਰਮਜੀਤ ਪੁਰੀ ਬਾਈ ਨੇ ਤਾਂ ਮੋਟਰ ਤੋਂ ਜਿਵੇਂ ਝੋਨਾ ਦੋ ਤਿੰਨ ਲਿਖਤਾ, ਤੁਸੀਂ ਦੂਜੀ ਮੋਟਰ ਤੇ ਹੀ ਹਟ ਗਏ ਕਿ ਉਦੋਂ ਬਾਅਦ ਪਾਣੀ ਸੁੱਕ ਗਿਆ?
ਨਹੀਂ, ਮੋਟਰਾਂ ਤੋਂ ਫਿਰ ਬੰਦਾ ਗਾਂਹ ਸਮਰਸੀਬਲ ਲਾਉਣ ਲੱਗ ਗਿਆ, ਹੁਣ ਉੱਥੇ ਕੋਠਾ ਨਹੀਂ ਪਾਉਣਾ ਪੈਂਦਾ।
ਹਾਂ। ਅੱਛਾ, ਠੀਕ ਹੈ। ਅੱਛਾ, ਜਦੋਂ ਤੁਸੀਂ ਗੀਤਕਾਰੀ ਦੇ ਵਿੱਚ ਹੁੰਦਾ ਵੀ ਕਿਸੇ ਨੂੰ ਕਿਹੜੀ ਆਵਾਜ਼ ਸੂਟ ਕਰਦੀ ਆ, ਤੁਸੀਂ ਸੁਦੇਸ਼ ਕੁਮਾਰੀ ਜਾਂ Miss Pooja, ਗੁਰਲੇਜ, ਹਰਲੀਨ, ਦੀਪਕ ਢਿੱਲੋਂ, ਰਾਣੀ ਰਣਦੀਪ, ਅੱਛਾ ਇਹਨਾਂ ਚੋਂ ਸਾਰਿਆਂ ਨਾਲੋਂ ਸੁਭਾਅ ਨੇਚਰ ਵਾਈਜ਼ ਵੀ ਜਿਹੜੇ ਗੀਤਕਾਰਾਂ ਨੂੰ ਬਹੁਤ ਰਿਸਪੈਕਟ ਦਿੰਦੇ ਆ?
ਦੀਪਕ ਢਿੱਲੋਂ, ਰਾਣੀ ਰਣਦੀਪ, ਹਰਲੀਨ ਅਖਤਰ, ਯੈਸ। ਰਿਸਪੈਕਟ ਦੇਣੀ ਤੇ ਰਿਸਪੈਕਟ ਲੈਣੀ ਨਾ ਆਪਦੇ ਵੱਸ ਵੀ ਹੁੰਦੀ ਆ, ਦਿੰਦੇ ਸਾਰੇ ਨੇ ਤੇ ਸਾਰਿਆਂ ਦੇ ਸਤਿਕਾਰ ਆਪਾਂ ਕਰਦੇ ਆ, ਆਪਣਾ ਵੀ ਸਾਰਾ ਕਰਦੇ ਹਾਂ।
ਹੂੰ। ਅੱਛਾ। ਹੂੰ
ਮੈਂ ਪਹਿਲਾ ਬੰਦਾ ਜਿਹੜਾ ਮਿਸ ਪੂਜਾ ਦੇ ਸਿਰ ਤੇ ਹੱਥ ਰੱਖਦਾ ਸੀ, ਸ਼ਾਇਦ ਕਿਸੇ ਨੇ ਨਹੀਂ ਰੱਖਿਆ ਹੋਣਾ, ਉਹਨੂੰ ਮੈਂ ਜਵਾਕਾਂ ਵਾਂਗੂ ਟਰੀਟ ਕਰਦਾ ਸੀ।
ਹੂੰ। ਅੱਛਾ ਅੱਛਾ, ਪਰ ਹੁਣ ਕਦੇ ਮਿਸ ਪੂਜਾ ਨਾਲ ਹੁੰਦੀ ਹੈ ਗੱਲ?
ਹੁਣ ਮੇਰੀ ਹੁਣ ਕਈ ਸਾਲ ਹੋ ਗਏ, ਹੁਣ ਨਹੀਂ ਹੋਈ।
ਠੀਕ ਹੈ। ਨਹੀਂ ਹੁਣ ਉਹ ਹੱਥ ਢਿੱਲਾ ਪੈ ਗਿਆ ਜਾਂ?
ਨਹੀਂ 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 ਨਹੀਂ, ਉਹ ਉਹ ਵੀ ਉਧਰ ਚਲੇ ਗਏ ਨਿਊਯਾਰਕ ਹੀ, ਉਹ ਮੈਂ ਫਰਿਜ਼ਨੋ ਕੈਲੀਫੋਰਨੀਆ।
ਅੱਛਾ।
ਸੋ ਇਸ ਲਾਈਨ ਤੋਂ ਵੀ ਪਾਸੇ ਚਲੇ ਗਏ ਸੀ ਨਾ ਆਪਾਂ।
ਹੂੰ। ਲੱਗਦਾ ਵੀ ਜਦੋਂ ਗੀਤਕਾਰ ਕੋਲੇ ਕੋਈ ਕੰਮ ਹੁੰਦਾ ਫੇਰ ਪੈਸੇ ਦੀ ਇੰਨੀ ਤੋੜ ਜੀ ਨਹੀਂ ਲੱਗਦੀ?
ਪੈਸੇ ਦੀ ਪਹਿਲਾਂ ਬਾਪੂ ਨੇ ਨਹੀਂ ਆਉਣ ਦਿੱਤੀ ਤੋੜ, ਤੇ ਨਾ ਹੀ ਰੱਬ ਆਉਣ ਕਿਸੇ ਭਰਾ ਨੂੰ ਦੇਵੇ।
ਹੂੰ। ਨਹੀਂ ਨਹੀਂ, ਜਿਵੇਂ ਤੁਸੀਂ ਬਾਹਰ ਰਹਿੰਦੇ ਹੋ, ਤੁਹਾਡਾ ਚਲੋ ਸਰਦਾ ਵੱਜਦਾ, ਪਰ ਤੁਸੀਂ ਗੀਤਕਾਰਾਂ ਲਈ ਕੀ ਸੋਚਦੇ ਹੋ ਵੀ ਗੀਤਕਾਰ ਆਖਰ ਕਿੱਥੇ ਜੇ ਖੜਾ ਅੱਜ ਦੇ ਟਾਈਮ ਦੇ ਵਿੱਚ?
ਅੱਜ ਟਾਈਮ ਵਧੀਆ ਖੜਾ ਕੀਤਾ।
ਹੂੰ
ਅੱਜ ਅੱਜ ਹੁਣ ਬਾਈ ਆ ਮੇਰਾ ਬੱਬੂ ਬਰਾੜ, ਉਹ ਤੋਂ ਗੀਤ ਲੈਣਾ ਹੋਵੇ ਉਂਗਲੀ ਖੜੀ ਕਰਦਾ ਬਾਈ ਦਾ, ਅਗਲਾ ਆਪੇ ਸਮਝ ਲੈਂਦਾ ਵੀ ਕਿਤੇ
ਹੂੰ। ਅੱਛਾ, ਠੀਕ ਹੈ। ਤੇ ਤੁਸੀਂ ਕੀ ਅੱਧੀ ਤੁਸੀਂ ਚੀਚੀ ਕਰ ਦਿੰਦੇ ਹੋ ਕਿ ਤੁਸੀਂ ਵੀ ਦੋ ਕਰਦੇ ਹੋ?
ਨਹੀਂ। ਇਹ ਕੁਛ ਨਹੀਂ ਕਹਿੰਦਾ ਮੈਂ।
ਅੱਛਾ, ਨਹੀਂ ਜ਼ਿਆਦਾ ਜਿਹੜਾ ਯਾਦਗਾਰੀ ਕੋਈ ਰਿਕਾਰਡਿੰਗ ਦੇ ਟਾਈਮ ਨਾ, ਕਈ ਗਾਣੇ ਰਿਕਾਰਡਿੰਗ ਟਾਈਮ ਵੀ ਲਿਖੇ ਜਾਂਦੇ ਆ, ਵੀ ਕੋਈ ਗਾਣਾ ਲਿਖਿਆ ਜਿਹੜਾ ਰਿਕਾਰਡਿੰਗ ਟਾਈਮ ਜਦੋਂ ਸਟੂਡੀਓ 'ਚ ਬੈਠੇ ਆ, ਕਈ ਵਾਰੀ ਕੋਈ ਗੱਲ ਔੜ ਗਈ ਜਾਂ ਮਿਊਜ਼ਿਕ ਡਾਇਰੈਕਟਰ ਦੇ ਮੁਤਾਬਕ ਵੀ ਕਈ ਵਾਰੀ ਬੰਦਾ ਗਾਣਾ ਬਣਾ ਲੈਂਦਾ ਵੀ ਇਦਾਂ।
ਉਦੋਂ ਕਈ ਵਾਰੀ ਨਾ ਅੰਤਰੇ ਦੀਆਂ ਲਾਈਨਾਂ ਚੇਂਜ ਕਰਨੀਆਂ ਪੈ ਜਾਂਦੀਆਂ, ਹੋ ਜਾਂਦਾ ਕਈ ਵਾਰੀ, ਉਹ ਵੱਡੀ ਗੱਲ ਨਹੀਂ।
ਇਹ ਗੀਤਕਾਰਾਂ 'ਚ ਇੱਕ ਗਿਲਾ ਬਹੁਤ ਰਹਿੰਦਾ ਪੁਰਾਣਿਆਂ 'ਚ ਵੀ ਯਾਰ ਸਾਡੇ ਗਾਣਾ ਚੋਰੀ ਕਰ ਲਿਆ। ਤੁਸੀਂ ਕਦੇ ਇਸ ਤਰ੍ਹਾਂ ਦਾ ਕੋਈ ਗੱਲ ਨਹੀਂ ਕਰੀ? ਮਤਲਬ ਕੀ ਤੁਹਾਨੂੰ ਮਤਲਬ ਕਦੇ ਤਾਂ ਕਿਸੇ ਨੇ ਤਾਂ ਕਰੀ ਹੋਈ ਛੇੜਖਾਨੀ?
ਮੇਰੀ ਫਿਤਰਤ ਆ ਕਿ ਮੈਂ ਬੰਦੇ ਜਾਣਦੇ ਨੇ ਜਿਨ੍ਹਾਂ ਦਾ ਨਾਂ ਪਾ ਪਾ ਕੇ ਮੈਂ ਗੀਤ ਰਿਕਾਰਡ ਕੀਤੇ ਆ।
ਹੂੰ
ਤੇ ਉਹ ਇੱਕ ਇੱਕ ਮਿਸਟੇਕ ਮੇਰੇ ਤੋਂ ਅਮਰਤ ਬਰਾੜ ਨੇ ਕਰਾਈ ਸੀ, ਉਹ ਮੈਨੂੰ ਭੁੱਲਦੀ ਨਹੀਂ।
ਅੱਛਾ, ਕਿਵੇਂ?
ਤੇ ਉਹ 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 ਹੁਣ ਦੱਸਣੀ ਨਹੀਂ ਤੁਹਾਨੂੰ।
ਅੱਛਾ।
ਉਹ ਉਹ ਵੀ ਉਹਦੀ ਉਹਦੀ ਮਜਬੂਰੀ ਸੀ, ਪਤਾ ਨਹੀਂ ਕਿਵੇਂ ਉਹਨੇ ਕਰਵਾਈ, ਉਹ ਅਮਰਤ ਬਰਾੜ ਨੂੰ ਪਤਾ।
ਹੂੰ। ਚਲੋ ਬਹੁਤ ਵਧੀਆ ਜੀ। ਹੋਰ ਹੁਣ ਕੀ ਆ ਰਿਹਾ ਤੁਹਾਡਾ ਨਵਾਂ ਇਹਨਾਂ ਸਮਿਆਂ 'ਚ?
ਹਾਂ, ਹੁਣ ਸਰਪ੍ਰਾਈਜ਼ ਵਧੀਆ ਵਧੀਆ ਗਾਣੇ ਬਾਈ ਬੱਬੂ ਬਰਾੜਾ ਜੀ, ਗੁਰੀ ਬਾਈ ਆਪਣੇ ਉਹਨਾਂ ਨਾਲ ਰਲ ਕੇ ਨਾ ਤਾਂ ਵਧੀਆ ਕਰ ਰਿਹਾ।
ਹੂੰ, ਠੀਕ ਹੈ। ਹੂੰ
ਮੈਂ ਓਝਾ ਸਾਹਿਬ ਨੂੰ ਮਿਲ ਕੇ ਆਇਆ, ਵੱਡਿਆਂ ਨੂੰ, ਇੱਕ ਵੱਡੇ ਓਝਾ ਸਾਹਿਬ ਨੇ, ਚਰਨਜੀਤ ਓਝਾ ਸਾਹਿਬ ਨੇ, ਉਹਨਾਂ ਨੇ ਗੀਤ ਮੇਰਾ ਰਿਕਾਰਡ ਕੀਤਾ ਇੱਕ
ਹੂੰ। ਅੱਛਾ, ਇੱਕ ਗੀਤਕਾਰ ਐ ਬਹੁਤ ਕਹਿੰਦੇ ਵੀ ਮੈਨੂੰ ਆਹ ਜਗ੍ਹਾ ਚਾਹੀਦੀ ਹੈ, ਮੈਂ ਫੇਰ ਗਾਣਾ ਲਿਖਦਾ। ਤੁਸੀਂ ਕਿੱਥੇ ਬਹਿ ਕੇ ਲਿਖਦੇ ਹੋ?
ਗਾਣਾ, ਤੇ ਇੱਥੋਂ ਲਿਖਣਾ
ਹੂੰ। ਨਹੀਂ, ਕਈ ਕਹਿੰਦੇ ਆ ਵੀ ਮੈਨੂੰ ਕੱਲਾ ਚਾਹੀਦਾ, ਕਈ ਡਲਹੌਜੀ ਭੱਜ ਜਾਂਦੇ ਆ, ਕੋਈ ਸ਼ਿਮਲੇ ਕਹਿੰਦਾ ਮੈਨੂੰ ਸ਼ਿਮਲੇ ਬਿਨਾਂ ਗਾਣਾ ਨਹੀਂ ਆਉੜਦਾ।
ਸੀਗਾ। ਇੱਕ ਬੰਦਾ ਡਲਹੌਜੀ ਸਾਡੇ ਬੇਲੀ ਨੂੰ ਲੈ ਕੇ ਜਾਂਦਾ ਹੁੰਦਾ ਸੀ, ਉਹਦੀ ਟੀਮ ਕਾਰ ਹੁੰਦੀ ਸੀ, ਕਹਿੰਦਾ ਫੀਲਿੰਗ ਨਹੀਂ ਆਉਂਦੀ, ਡਲਹੌਜੀ ਚੱਲਾਂਗੇ।
ਹੂੰ ਹੂੰ।
ਗਾਣਾ ਇੱਕ ਵੀ ਨਹੀਂ ਲਿਖਿਆ ਉਹਨੇ।
<laughs> ਅੱਛਾ, ਤੁਹਾਡਾ ਜਿਹੜਾ ਕੰਪੈਰੀਜ਼ਨ ਸੀ, ਤੁਹਾਨੂੰ ਲੱਗਿਆ ਵੀ ਜਿਵੇਂ ਜਿਵੇਂ ਮਤਲਬ ਜਿਵੇਂ ਪ੍ਰੀਤ ਹੋ ਗਿਆ, ਅਮਰਤ ਹੋ ਗਿਆ, ਕਦੇ ਕਰਮਜੀਤ ਪੁਰੀ ਜਾਂ ਹੋਰ ਕਿਸੇ ਗੀਤਕਾਰ ਨੇ ਇਤਰਾਜ਼ ਕਰਿਆ ਵੀ ਤੂੰ ਮੇਰੇ ਗਾਇਕਾਂ ਤੇ ਕਬਜ਼ਾ ਕਰ ਲਿਆ?
ਹਾਂ, ਜਦੋਂ ਪੂਰਾ ਰਿਟਰਨ ਕੀਤੀ ਆ ਉਹਦੀ ਪ੍ਰੀਤ ਬਰਾੜ ਦੀ, ਉਦੋਂ ਸੀਗਾ ਉਹ ਐਸ ਐਮ ਏ ਵਾਲੇ ਵੀ, ਉਹ ਵੀ ਔਖੇ ਸੀ, ਪੂਰੀ ਵੀ ਔਖਾ ਸੀ, ਸਾਰੇ ਹਨਾ ਸੀਗੇ।
ਹੂੰ ਹੂੰ ਹੂੰ
ਚਲੋ ਉਹ ਉਹ ਕੰਮ ਆ, ਉਹਨਾਂ ਨੇ ਆਪਦਾ ਕਰਨਾ, ਆਪਾਂ ਆਪਦਾ ਕਰਦੇ ਰਹੇ।
ਹੂੰ ਹੂੰ। ਅੱਛਾ, ਅੱਜ ਕੱਲ ਦੇ ਗੀਤਾਂ 'ਚ ਮੇਰਾ ਆਖਰੀ ਸਵਾਲ ਹੈ, ਮੇਰੇ ਕੋਲ ਬਹੁਤ ਗੱਲਾਂ ਤੁਹਾਡੇ ਲਈ, ਤੇ ਵੀ ਅੱਜ ਕੱਲ ਦੇ ਜਿਹੜੇ ਗੀਤਕਾਰ ਨੇ ਜਾਂ ਗਾਇਕ ਆ, ਉਹਨਾਂ ਦੇ ਵਿੱਚ ਮਤਲਬ ਇੱਕ ਤੁਹਾਨੂੰ ਨਹੀਂ ਲੱਗਦਾ ਵੀ ਉਹ ਸ਼ਬਦਾਂ ਦੇ ਵਿੱਚ ਜਿਹੜਾ ਹੰਕਾਰਪੁਣਾ ਹੁੰਦਾ, ਵੀ ਉਹ ਕਹਿੰਦੇ ਵੀ ਮੈਂ ਤੈਨੂੰ ਢਾਲੂੰਗਾ, ਤੈਨੂੰ ਵੇਖ ਲਾਂਗੇ, ਚੱਕ ਕੇ ਲੈ ਜਾਂਗੇ, ਕੋਈ ਕਹਿੰਦਾ ਗੱਡੀ 'ਚ ਤੈਨੂੰ ਸਿੱਟ ਲਾਂਗੇ, ਮਤਲਬ ਇਹ ਤੁਸੀਂ ਕੀ ਸਮਝਦੇ ਹੋ ਗੀਤਕਾਰੀ ਦਾ ਕਿਹੜਾ ਰੂਪ ਆ ਹੁਣ?
ਇਹਨੂੰ ਕੀ ਨਾਂ ਦਈਏ,
ਹੂੰ।
ਉਹ ਤਾਂ ਐਵੇਂ ਹੈ ਜਿਵੇਂ ਗਲ ਪੈਣਾ ਹੁੰਦਾ ਨਾ, ਆਪਣੇ ਕੋਲੇ ਉਹ ਹੈ ਨਹੀਂ ਗੱਲ।
ਹਾਂ।
ਮੈਂ ਨਹੀਂ ਚਾਹੁੰਦਾ ਆਪਾਂ ਕਿਸੇ ਦੇ ਗਲ ਪਈਏ ਤੇ ਕੋਈ ਸਾਡੇ ਗਲ ਪਵੇ।
ਅੱਛਾ, ਤੁਸੀਂ ਅੱਛਾ
ਸੋ ਆਪਦਾ ਸ਼ੌਂਕ ਪੂਰਾ ਕਰੀਦਾ ਮਿੱਠੇ ਮਿੱਠਾ। ਆਪਾਂ ਰੋਮਾਂਟਿਕ ਬੰਦੇ ਆ, ਰੋਮਾਂਟਿਕ ਜੀ ਲਿਖਦੇ ਆ।
ਅੱਛਾ, ਰੋਮਾਂਟਿਕ ਬੰਦੇ ਕਹਿੰਦੇ ਨਾ ਵੀ ਰੋਮਾਂਟਿਕ ਬੰਦੇ ਹੁੰਦੇ ਆ, ਉਹ ਉਹਨਾਂ ਬਾਰੇ ਮੈਨੂੰ ਇਹ ਵੀ ਆ ਵੀ ਜਿੰਨੇ ਗੀਤਕਾਰਾਂ ਨੂੰ ਮੇਰਾ ਵਾਹ ਪੈਂਦਾ, ਉਹ ਕਹਿੰਦੇ ਵੀ ਅਸੀਂ ਹਲਕਾ ਜਿਹਾ ਪੈਗ ਪੁੱਗ ਲਾ ਕੇ ਵੀ ਲਿਖ ਲੈਨੇ ਆ।
ਪੈਗ ਲਾਈਦਾ ਬਾਈ, ਵਧੀਆ ਲਾਈਦਾ,
ਅੱਛਾ, ਇੱਕ ਨਹੀਂ ਲਾਈਦਾ, ਦੋ ਚਾਰ ਲਾਉਣੇ ਆ।
ਮਤਲਬ ਵਧੀਆ ਜਿਹਾ ਲਾਈਦਾ।
ਅੱਛਾ, ਫਿਰ ਔੜ ਜਾਂਦਾ ਕੋਈ ਗੀਤ?
ਹਾਂ, ਗੀਤ ਤਾਂ ਔੜਦੇ ਨੇ ਗੀਤ ਤਾਂ ਜਦੋਂ
ਨਹੀਂ, ਕੋਈ ਯਾਦਗਾਰੀ ਗੀਤ ਜਿਹੜਾ ਮਤਲਬ ਉਦੋਂ ਲੋਰ ਚ ਲਿਖਿਆ ਗਿਆ।
ਮਨਮੋਹਨ ਸਿੱਧੂ ਦੀ ਟੇਪ ਜਿਹੜੀ ਮੋਟਰ ਟੂ ਸੀ, ਉਹ ਅਸੀਂ ਇਦਾਂ ਹੀ ਸੀ ਬੈਠੇ, ਧੀਰਾ ਬਰਾੜ ਧੀਰੇ ਨਾਲ ਗਾਉਂਦੀ ਸੀ ਕੁੜੀ ਤੇ ਮਨਮੋਹਨ ਨਾਲ ਗਾਉਂਦੀ ਆ ਸੁਖਬੀਰ ਸੰਧੂ।
ਹੂੰ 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 ਹੂੰ। ਸੁਖਵੀਰ ਸੰਧੂ।
ਉਹ ਮੈਨੂੰ ਯਾਦ ਆ, ਅਸੀਂ ਇਦਾਂ ਹੀ ਬਹਿ ਕੇ ਪੈਗ ਪੁਗ ਲਾਉਂਦੇ ਰਹੇ ਤੇ ਰਾਤ ਨੂੰ ਦੋ ਕੁ ਵਜੇ ਤੇ ਉਹ ਅੱਠ ਗਾਣੇ ਲਿਖ ਲਏ ਸੀ ਤੇ ਉਹ ਵਧੀਆ ਚੱਲ ਗਏ ਸਾਰੇ।
ਅੱਛਾ। ਨਹੀਂ, ਪਰ ਪਰ ਕਈ ਵਾਰੀ ਮੈਨੂੰ ਇਹ, ਚਲੋ ਤੁਹਾਡੀ ਗੱਲ ਚੋਂ ਹੀ ਆ ਵੀ ਕਈ ਵਾਰੀ ਗੀਤਕਾਰਾਂ ਦੀ ਜਿਹੜੀ ਪਰਿਭਾਸ਼ਾ ਉਹ ਬੋਤਲ ਤੱਕ ਸੀਮਿਤ ਕਰ ਦਿੱਤੀ ਜਾਂਦੀ ਆ ਵੀ ਉਹਨੂੰ ਬੋਤਲ ਪਿਆ ਦਿਓ, ਗਾਣੇ ਲਿਖਾ ਦਿਓ, ਫਿਰ ਤੁਸੀਂ ਉਹਦੇ ਨਾਲੋਂ ਕਿਵੇਂ ਵੱਖ ਕਰਿਆ ਆਪਣੇ ਆਪ ਨੂੰ?
ਮੈਂ ਕਦੇ ਬੜਿਆ ਨੀ ਨਾ ਬੋਤਲ ਵਾਲਾ, ਬੋਤਲ ਮੈਂ ਤਾਂ ਆਪ ਪਿਆਉਂਦਾ ਰਿਹਾ ਵੀ ਆ ਜਾਓ।
ਅੱਛਾ, ਤੇ ਨਹੀਂ ਨਹੀਂ, ਬਹੁਤ ਵਧੀਆ ਤੁਹਾਡੇ ਨਾਲ ਗੱਲਾਂ ਕਰਕੇ ਲੱਗਿਆ, ਮੈਨੂੰ ਲੱਗਦੀ ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ।
ਵਧੀਆ ਭਾਈ, ਵਧੀਆ, ਜਿਉਂਦੇ ਰਹੋ।